ਇੱਕ ਮਈ ਨੂੰ ਅਚਾਨਕ ਬੀਬੀਐਮਬੀ ਨੇ ਇੱਕ ਫਰਮਾਨ ਜਾਰੀ ਕਰਤਾ ਜੀ, ਪੰਤਾਲੀ ਸੌ ਕਿਊਸਿਕ ਪਾਣੀ ਹੋਰ ਛੱਡੋ। ਛੱਡੋ ਨਹੀਂ, ਛੱਡਣ ਦਾ ਫੈਸਲਾ। ਅਸੀਂ ਕਿਹਾ ਵੀ ਇਦਾਂ ਕਿਵੇਂ ਕਰ ਲਓਗੇ ਤੁਸੀਂ, ਵੀ ਤੁਹਾਡਾ ਜਿਹੜਾ ਬਣਦਾ ਸੀਗਾ ਹਰਿਆਣੇ ਦਾ ਉਹ ਅਸੀਂ ਤੁਹਾਨੂੰ ਦੇ ਹੀ ਦੇਤਾ, ਤੁਸੀਂ ਆਪਣਾ ਇਕੱਤੀ ਮਾਰਚ ਤੱਕ ਵਰਤ ਲਿਆ। ਅਪ੍ਰੈਲ ਤੁਹਾਡਾ ਚਾਰ ਹਜ਼ਾਰ ਕਿਊਸਿਕ ਮਾਨਵਤਾ ਦੇ ਆਧਾਰ ਤੇ ਅਸੀਂ ਦੇਈ ਜਾਂਦੇ ਹਾਂ ਚਲੋ ਪੀਣ ਵਾਸਤੇ, ਤੇ ਅਪ੍ਰੈਲ ਤੁਹਾਡਾ ਉਹਦੇ ਨਾਲ ਨਿਕਲ ਗਿਆ, ਮਈ 'ਚ ਤੁਹਾਨੂੰ ਕੀ ਹੋ ਗਿਆ, ਕਿਹੜੀ ਫਸਲ ਬੀਜੋਗੇ ਵੀ ਅੱਠ ਦਿਨਾਂ ਵਾਸਤੇ ਪਾਣੀ ਦਿਓ ਕਹਿੰਦੇ। ਉਹ ਅੱਠ ਦਿਨਾਂ ਵਾਸਤੇ ਨਹੀਂ ਸੀ, ਅਸਲ 'ਚ ਉਹ ਪੁਰਾਣੀਆਂ ਆਦਤਾਂ ਨੂੰ ਕਾਇਮ ਰੱਖਣਾ ਚਾਹੁੰਦੇ ਸੀ ਵੀ ਸਾਨੂੰ ਤਾਂ ਹੀ ਮਿਲ ਜਾਂਦਾ ਹੁੰਦਾ ਬਾਅਦ 'ਚ। ਹੁਣ ਪੁਰਾਣੀਆਂ ਆਦਤਾਂ ਕੀ ਸੀ? ਪੁਰਾਣੀਆਂ ਸਰਕਾਰਾਂ ਨੇ ਪਾਈਆਂ ਸੀ, ਉਹਦੇ 'ਚ ਵੀ ਪਾਣੀਆਂ ਦੇ ਰਾਖੇ ਉਹਦੇ ਵਿੱਚ ਵੀ ਹੁੰਦੇ ਸੀ ਉਹਨਾਂ ਸਰਕਾਰਾਂ 'ਚ। ਆ ਮੀਡੀਆ ਵਾਲੇ ਵੀਰ ਬੈਠੇ ਆ, ਇਹਨਾਂ ਨੇ ਪਾਣੀਆਂ ਦੇ ਰਾਖੇ ਦੇਖੇ ਹੋਣੇ। ਉਹਨਾਂ ਨੂੰ ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੋਣ, ਉਹਨਾਂ ਨੂੰ ਕੀ ਪਤਾ ਪਾਣੀ ਦੀ ਕੀ ਕੀਮਤ ਹੁੰਦੀ ਹੈ, ਔਰ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੋ ਜਾਂਦੀਆਂ ਹੋਣ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਉਹਨਾਂ ਨੇ ਕਦੇ ਨੱਕੇ ਤੇ ਕੋਈ ਬਹਿ ਕੇ ਕਦੇ ਨੱਕਾ ਵੱਢਿਆ ਹੋਵੇ ਜਾਂ ਪੰਦਰਾਂ ਮਿੰਟ ਜਾਂ ਵੀਹ ਮਿੰਟ ਦੀ ਵਾਰੀ ਹੋਵੇ ਤੇ ਅੱਧੇ ਅੱਧੇ ਮਿੰਟ ਤੇ ਜਿਹੜਾ ਮੂਹਰੇ ਆਉਂਦਾ ਜਿਹਨੇ ਅਗਲਾ ਨੱਕਾ ਵੱਢਣਾ ਹੁੰਦਾ, ਨਾਲ ਕਹੀ ਦੇ ਨਾਲ ਗੰਡਾਸਾ ਲੈ ਕੇ ਆਉਂਦਾ ਉਹ, ਵੀ ਇੱਕ ਅੱਧੇ ਮਿੰਟ ਦਾ ਰੌਲਾ ਨਾ ਪੈ ਜੇ ਫਿਰ। ਉਹ ਇਹਨਾਂ ਨੂੰ ਪਤਾ ਹੀ ਨਹੀਂ ਜਦੋਂ ਇਹ ਕੰਮ ਕੀਤਾ ਹੀ ਨਹੀਂ। ਸੋ ਮੈਂ ਇੱਕ ਤਰੀਕ ਨੂੰ ਇੱਥੇ ਆਇਆ, ਇੱਥੇ ਇਸੇ ਜਗ੍ਹਾ ਤੇ ਅਸੀਂ ਕਹਤਾ ਵੀ ਇੱਥੋਂ ਤਾਂ ਨਹੀਂ ਪਾਣੀ ਮਿਲਣਾ, ਆਪਦਾ ਜੇ ਕੋਈ ਇੱਧਰ ਉੱਧਰ ਦੀ ਤੁਹਾਡਾ ਬਣਦਾ ਹਿਮਾਚਲ ਮੁਚਲ ਵੀ ਦੀ ਲੈ ਜਾਓ, ਇੱਥੋਂ ਨਹੀਂ ਦਿੰਦੇ ਅਸੀਂ, ਸਾਡੇ ਕੋਲੇ ਨਹੀਂ ਹੈਗਾ ਪਾਣੀ, ਅਸੀਂ ਤੁਹਾਨੂੰ ਪਹਿਲਾਂ ਦੇ ਚੁੱਕੇ ਹਾਂ, ਪੁਰਾਣੀਆਂ ਆਦਤਾਂ ਛੱਡੋ। ਹਜੇ ਵੀ ਇਹਨਾਂ ਨੂੰ ਪੰਦਰਾਂ ਪੁਆਇੰਟ ਜ਼ੀਰੋ ਛੇ ਲੱਖ ਕਿਊਸਿਕ ਜਿਹੜਾ ਪਾਣੀ ਸਾਲ ਦਾ ਨਿਰਧਾਰਤ ਕੀਤਾ ਸੀ ਤੇ ਸੋਲਾਂ ਪੁਆਇੰਟ ਅੜਤਾਲੀ ਵਰਤ ਲਿਆ ਇਹਨਾਂ ਨੇ। ਤੁਸੀਂ ਦੇਖੋ ਵੀ ਆਪਣੇ ਹਿੱਸੇ ਦੇ ਕੋਟੇ ਤੋਂ ਮਤਲਬ ਇੱਕ ਲੱਖ ਬਿਆਲੀ ਹਜ਼ਾਰ ਛੇ ਸੌ ਅਠੱਤਰ ਕਿਊਸਿਕ ਪਾਣੀ ਵਾਧੂ ਵਰਤ ਕੇ ਫੇਰ ਵੀ ਕਹੀ ਜਾਂਦੇ ਹੋਰ। ਔਰ ਪੰਜਾਬ ਨੇ ਕਦੇ ਵੀ, ਮੈਂ ਵਿਧਾਨ ਸਭਾ 'ਚ ਵੀ ਦੱਸਿਆ ਸੀ ਜੋ ਸਪੈਸ਼ਲ ਸੈਸ਼ਨ ਬੁਲਾਇਆ ਸੀ, ਪੰਜਾਬ ਨੇ ਕਦੇ ਵੀ ਸਾਡੇ ਜਦ ਤਾਂ ਹਾਕਮ ਜਿਹੜੇ ਮੂਹਰੇ ਲੱਗੇ ਸੀ ਉਹਨਾਂ ਦੀਆਂ ਨੀਤਾਂ ਲਾ ਲਓ ਜਾਂ ਕਹਿ ਲਓ ਜਾਂ ਆਪਦੀਆਂ ਨਿੱਜੀ ਉਹਨਾਂ ਦੇ ਸਵਾਰਥ ਹੋਣਗੇ, ਪਚੱਤਰ, ਛਿਹੱਤਰ, ਸਤੱਤਰ ਪਰਸੈਂਟ ਤੋਂ ਵੱਧ ਕਦੇ ਨਹੀਂ ਵਰਤਿਆ। ਇਸ ਵਾਰ ਪਹਿਲੀ ਵਾਰ ਹੋਇਆ ਅਸੀਂ ਚੁਰਾਨਵੇਂ ਪਚਾਨਵੇਂ ਪਰਸੈਂਟ ਤੇ ਜਾ ਵੜੇ ਜੀ ਇਸ ਪਾਣੀ ਨੂੰ ਵਰਤਣ ਵਾਸਤੇ, ਕਿਉਂਕਿ ਅਸੀਂ ਕੱਸੀਆਂ ਪੁਰਾਣੀਆਂ ਕੱਸੀਆਂ ਚਲਾ ਲੀਆਂ, ਪਾਈਪਾਂ ਪਾ ਲੀਆਂ, ਪੁਰਾਣੇ ਰਜਵਾਹੇ, ਨਹਿਰਾਂ ਜਿਹੜੀਆਂ ਬੰਦ ਪਈਆਂ ਸੀ, ਦਰਖਤ ਉੱਗ ਗਏ ਸੀ, ਉਹ ਚਲਾ ਲੀਆਂ ਸੀ। ਅਸੀਂ ਆਪਣਾ ਪਾਣੀ ਆਪ ਵਰਤਣ ਲੱਗ ਗਏ ਸੀ, ਕਿਹੜਾ ਕਿਸੇ ਦਾ ਹਿੱਸਾ ਵਰਤਦੇ ਹਾਂ।
ਇਹਨਾਂ ਦਿਨਾਂ ਦੇ ਵਿੱਚ ਪਹਿਲਾਂ ਐਵਰੇਜ ਦੋ ਸੌ ਤੀਹ ਕਿਊਸਿਕ ਪਰ ਜਿਹੜਾ ਉਹ ਵਰਤ ਜਾਂਦਾ ਸੀ, ਦੋ ਸੌ ਤੀਹ ਕਿਊਸਿਕ ਪਰ ਪਰ ਆਵਰ, ਦੋ ਸੌ ਤੀਹ ਕਿਊਸਿਕ ਪਰ ਆਵਰ ਇਹਨਾਂ ਦਿਨਾਂ 'ਚ ਵਰਤਿਆ ਜਾਂਦਾ ਸੀ। ਪਹਿਲੀ ਵਾਰ ਹੋਊਗਾ ਕਿ ਅਸੀਂ ਤਿੰਨ ਹਜ਼ਾਰ ਕਿਊਸਿਕ ਪਰ ਆਵਰ ਹੁਣ ਵਰਤਾਂਗੇ ਇਸ ਵਕਤ, ਕਿਉਂਕਿ ਸਾਡੇ ਕੋਲ ਵਰਤਣ ਵਾਸਤੇ ਜਗ੍ਹਾ ਹੈਗੀ ਨਾ ਜੀ। ਸੱਤ ਸੌ ਕਿਲੋਮੀਟਰ ਤੋਂ ਜ਼ਿਆਦਾ ਤਾਂ ਅਸੀਂ ਪਾਈਪਲਾਈਨ ਨਹੀਂ ਪਾਤੀ ਜੀ। ਸੱਤ ਸੌ ਕਿਲੋ ਪੰਜਾਬ ਦੀ ਕਿਸੇ ਵੀ ਪਾਈਪ ਬਣਾਉਣ ਵਾਲੀ, ਸੀਮਿੰਟ ਦੇ ਪਾਈਪ ਬਣਾਉਣ ਵਾਲੀ ਫੈਕਟਰੀ ਜਾ ਕੇ ਦੇਖੋ, ਇੱਕ ਪਾਈਪ ਲੱਭ ਗਈ ਸਾਨੂੰ ਦੇ ਦਿਓ, ਬਲੈਕ 'ਚ ਵਿਕਣ ਲੱਗ ਗਈ। ਇੱਕ ਵੀ ਫੈਕਟਰੀ 'ਚ ਕੋਈ ਪਾਈਪ ਹੋਵੇ ਤਾਂ ਦੱਸ ਦਿਓ। ਹਰਿਆਣੇ ਦੀ ਕਿਸੇ ਫੈਕਟਰੀ 'ਚ ਪਾਈਪ ਬਚੀ ਹੋਵੇ ਸਾਨੂੰ ਦੱਸ ਦਿਓ। ਬੰਗਲੌਰ ਤੋਂ ਮੰਗਾਉਣੀਆਂ ਪੈ ਰਹੀਆਂ ਪਾਈਪਾਂ ਜੀ। ਪਹਿਲੀ ਵਾਰ ਪੰਜਾਬ ਆਪਣੇ ਪਾਣੀ ਨੂੰ ਆਪ ਵਰਤਣ ਲੱਗਿਆ। ਔਰ ਮੈਨੂੰ ਕਿਸੇ ਦਾ ਫੋਨ ਆਇਆ, ਕਿਉਂਕਿ ਪਿੰਡਾਂ ਵਾਲੇ ਜਿਹੜੀ ਗੱਲ ਕਹਿੰਦੇ ਨੇ ਉਹ 'ਚ ਤੱਤ ਹੁੰਦਾ, ਉਹ 'ਚ ਕੋਈ ਨਾ ਕੋਈ ਤੱਥ ਛੁਪਿਆ ਹੁੰਦਾ। ਕਹਿੰਦਾ ਪੁੱਤ ਆ ਜਿਉਂਦਾ ਰਹਿ, ਘਿਓ ਵਰਗਾ ਪਾਣੀ ਹੈ ਇਹ, ਘਿਓ ਵਰਗਾ, ਸਾਡੀਆਂ ਫਸਲਾਂ ਨੂੰ ਘਿਓ ਵਾਂਗੂ ਲੱਗੂਗਾ ਇਹ, ਕਿਉਂਕਿ ਇਹਦੇ 'ਚ ਮਿਨਰਲਸ ਬਹੁਤ ਨੇ, ਇਹ 'ਚ ਨਾਲ ਮਿੱਟੀ ਵੀ ਜਾਂਦੀ ਹੈ ਉਪਜਾਊ, ਉਪਜਾਊ ਸ਼ਕਤੀ ਵੱਧਦੀ ਹੈ ਧਰਤੀ ਦੀ, ਤੇ ਥੱਲੋਂ ਪਾਣੀ ਜਿਹੜਾ ਉਹ ਵਰਤਣਾ ਘੱਟ ਹੋਊਗਾ। ਹਾਂ, ਅੱਜ ਦਾ ਦਿਨ ਮੈਂ ਕਹਿੰਦਾ ਸੀ ਇੱਕੀ ਤਰੀਕ ਨੂੰ ਤੁਹਾਨੂੰ ਵੈਸੇ ਹੀ ਮਿਲ ਜੂ। ਤੁਸੀਂ ਕਿਹੜੀ ਫਸਲ ਬੀਜਣੀ ਹੈ ਜਿਹੜੀ ਅੱਠ ਦਿਨਾਂ 'ਚ ਹੋ ਜਾਂਦੀ ਹੈ? ਤੁਸੀਂ ਕਿਉਂ ਰੌਲਾ ਨਾ ਜੇ ਮੰਨੇ ਹੀ ਨਹੀਂ। ਅਸੀਂ ਕੋਰਟ 'ਚ ਵੀ ਗਏ, ਫਿਰ ਕੋਰਟ 'ਚ ਵੀ ਇਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ, ਬਸ ਉਹੀ ਜਵਾਬ ਹੈ, ਪਹਿਲਾਂ ਤਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ ਜੀ, ਪਹਿਲਾਂ ਤਾਂ ਕਦੇ ਐਂ ਹੋਇਆ ਨਹੀਂ ਸੀਗਾ ਜੀ, ਪਹਿਲਾਂ ਵਾਲੇ ਜ਼ਮਾਨੇ ਗਏ ਭਾਈ, ਹੁਣ ਪਹਿਲਾਂ ਵਾਲਾ ਹੈ ਨਹੀਂ ਹੁਣ ਕੰਮ, ਉਹ ਪੁਰਾਣੀਆਂ ਆਦਤਾਂ ਛੱਡੋ। ਹੁਣ ਅੱਜ ਤੋਂ ਇੱਕ ਵਜੇ ਤੋਂ, ਹੁਣ ਡੇਢ ਵਜੇ ਆਊਗਾ, ਇੱਕ ਵਜੇ ਤੋਂ ਸੌ ਕਿਊਸਿਕ ਪਰ ਆਵਰ ਹਰਿਆਣੇ ਨੂੰ ਛੱਡਣਾ ਸ਼ੁਰੂ ਕਰ ਦਾਂਗੇ, ਉਹਨਾਂ ਦਾ ਹੱਕ ਬਣਦਾ। ਅੱਜ ਤੋਂ ਇਹਨਾਂ ਦਾ ਇੱਕੀ, ਅਗਲੀ ਇੱਕੀ ਮਈ ਤੱਕ ਜਿੰਨਾ ਇਹਨਾਂ ਦਾ ਬਣਦਾ ਉਹਨਾਂ ਕਰਕੇ, ਜਿੰਨਾ ਇਹਨਾਂ ਦੀ ਕਪੈਸਿਟੀ ਹੈ ਭਾਖੜਾ ਦੀ ਓਨੀ ਕਰਕੇ ਅਸੀਂ ਉਹਨੂੰ ਰੋਜ਼ ਦੇਵਾਂਗੇ। ਪਰ ਮੈਂ ਇੱਕ ਵਾਰੀ ਫੇਰ ਕਹਿਣਾ, ਕੋਈ ਹਰਿਆਣੇ ਦੇ ਅਧਿਕਾਰੀ ਅਧਿਕੂਰੀ ਆਏ ਹੋਣਗੇ ਇੱਥੇ ਜਾਂ ਬੀਜੇਪੀ ਦੇ ਬੰਦੇ ਆਏ ਹੋਣਗੇ, ਉਹਨਾਂ ਨੂੰ ਕਹਿ ਦਿਓ ਕਿ ਹੁਣ ਇੱਕ ਅਗਲੀ ਇੱਕੀ ਮਈ ਤੱਕ ਸਾਨੂੰ ਤੰਗ ਨਾ ਕਰਨ, ਇਹਨੂੰ ਆਪਦੇ ਹਿਸਾਬ ਨਾਲ ਵਰਤ ਲਿਓ, ਇਸ ਹਿਸਾਬ ਨਾਲ ਵਰਤਿਓ ਕਿ ਤੁਸੀਂ ਮਾਰਚ 'ਚ ਖਤਮ ਕਰਕੇ ਤੁਹਾਨੂੰ ਅਪ੍ਰੈਲ ਮਈ 'ਚ ਦੁਬਾਰੇ ਨਹੀਂ ਮਿਲਣਾ ਫਿਰ ਵੀ ਅਗਲੀ ਵਾਰ ਫੇਰ ਕਹੋ ਨਹੀਂ ਨਹੀਂ ਭੈਣ ਨਹੀਂ ਹੁੰਦਾ ਐ ਹੁੰਦਾ। ਆਪਦਾ ਇਸੇ ਨਾਲ ਸਰਨਾ ਪਊਗਾ, ਕਿਉਂਕਿ ਪੰਜਾਬ ਆਪਣੇ ਹਿੱਸੇ ਦਾ ਪਾਣੀ ਆਪ ਵਰਤਣ ਲੱਗ ਗਿਆ। ਚੌਲ ਸਾਥੋਂ ਚਾਹੀਦੇ ਆ ਪੀਡੀਐਸ ਵਾਸਤੇ, ਕਣਕ ਸਾਥੋਂ ਚਾਹੀਦੀ ਹੈ ਪੀਡੀਐਸ ਵਾਸਤੇ, ਮੱਕੀ ਚਾਹੀਦੀ ਹੈ, ਦਾਲਾਂ ਚਾਹੀਦੀਆਂ ਨੇ, ਸਰੋਂ ਚਾਹੀਦੀ ਹੈ, ਬਾਜਰਾ ਚਾਹੀਦਾ ਹੈ, ਨਰਮਾ ਚਾਹੀਦਾ ਹੈ, ਕਪਾਹ ਚਾਹੀਦੀ ਹੈ ਦੇਸ਼ ਵਾਸਤੇ। ਪਾਣੀ ਨਾ, ਪਾਣੀ ਦੇਣਾ, ਪਾਣੀ ਨਹੀਂ, ਪਾਣੀ ਪਾਣੀ ਨਹੀਂ। ਅਸੀਂ ਗਮਲਿਆਂ 'ਚ ਬੀਜੀਏ ਫਿਰ ਕਣਕਾਂ, ਕੋਈ ਕੋਈ ਤਾਂ ਮਤਲਬ ਤੱਤ ਵਾਲੀ ਗੱਲ ਕਰ ਲੋ ਯਾਰ, ਕਿਹੜੀ ਗੱਲ ਹੈ ਇਹ? ਸਾਰੇ ਪਿੰਡਾਂ ਵਾਲੇ ਆਪਾਂ, ਜੇ ਪਾਣੀ ਨਹੀਂ ਹੈਗਾ ਫਿਰ ਆਪਾਂ ਕਿਵੇਂ ਬੀਜਾਂਗੇ? ਬਰਾਨੀਆਂ ਕਿੱਥੋਂ ਬੀਜ ਲਈਏ? ਬਰਾਨੀਆਂ ਪਹਿਲਾਂ ਬਰਾਨੀਆਂ ਹੁੰਦੀਆਂ ਸੀ, ਤਾਂ ਦੇਖੀ ਜਾਂਦੇ ਰਹਿੰਦੇ ਸੀ ਵੀ ਜੇ ਮੀਂਹ ਪੈ ਗਿਆ ਟਾਈਮ ਤੇ ਠੀਕ ਹੈ, ਨਹੀਂ ਤਾਂ ਨਾ ਸੀ। ਹੁਣ ਕੱਸੀਆਂ ਦਾ ਪਾਣੀ ਵੀ ਮਿਲੂਗਾ, ਪਰ ਹਾਂ ਇੱਕ ਮੈਂ ਤੁਹਾਨੂੰ ਗੱਲ ਤੁਹਾਨੂੰ ਵੀ ਕਹਿਣਾ, ਬਿਜਲੀ ਵੀ ਮਿਲੂਗੀ ਅੱਠ ਘੰਟੇ, ਪਰ ਜਿਹੜੇ ਜਿਹੜੇ ਪਿੰਡਾਂ 'ਚ ਕੱਸੀ ਦਾ ਪਾਣੀ ਪਹੁੰਚ ਗਿਆ ਉਹਨਾਂ ਨੂੰ ਬਿਜਲੀ ਰਾਤ ਨੂੰ ਮਿਲੂਗੀ, ਕਿਉਂਕਿ ਨਾਲੇ ਮੋਟਰ ਚਲਾ ਲੈਂਦੇ ਆ, ਨਾਲੇ ਕੱਸੀ ਚਲਾ ਲੈਂਦੇ ਆ, ਨਾਲੇ ਉੱਤੋਂ ਮੀਂਹ ਪਈ ਜਾਂਦਾ। ਚਲੋ ਮੀਂਹ ਤਾਂ ਮੈਂ ਰੋਕ ਨਹੀਂ ਸਕਦਾ। ਵੀ ਕਹਿੰਦੇ ਵੀ ਮੈਂ ਕਿਹਾ ਵੀ ਮੋਟਰ ਵੀ ਚਲਾ ਰੱਖੀ ਆ, ਮੈਂ ਖੜ ਗਿਆ ਕਿਤੇ ਜਾਂਦਾ ਸੀ, ਮੋਟਰ ਵੀ ਚਲਾ ਰੱਖੀ ਆ, ਕੱਸੀ ਦਾ ਪਾਣੀ ਵੀ ਹੈ। ਕਹਿੰਦਾ ਪੰਜ ਵਜੇ ਦੇ ਬਜਾਏ ਤਿੰਨ ਵਜੇ ਵਿਹਲੇ ਹੋ ਜਾਂਗੇ। ਮੈਂ ਕਿਹਾ ਜਾ ਕੇ ਕੀ ਕਰਨਾ, ਖੁੰਡ ਤੇ ਬਹਿਣਾ ਜੀ। ਕਹਿੰਦਾ ਜਾ ਕੇ ਲੈ ਦੱਸੋ ਯਾਰ, ਫਿਰ ਬਿਜਲੀ ਫਿਰ ਫਿਰ ਕੱਸੀ ਦਾ ਪਾਣੀ ਦੇਣ ਦਾ ਕੀ ਫਾਇਦਾ ਹੋਇਆ ਜੇ ਤੁਸੀਂ ਬਿਜਲੀ ਵੀ ਉਨੀ ਵਰਤਣੀ ਹੈ। ਹਾਂ, ਜੇ ਦਿਨੇ ਤੁਹਾਡਾ ਪਾਣੀ ਨਾਲ ਨਹੀਂ ਸਰਿਆ, ਕੱਸੀ ਵਾਲੇ ਪਾਣੀ ਨਾਲ ਚਾਰ ਕਿਆਰੇ ਰਹਿ ਗਏ, ਤਾਂ ਰਾਤ ਨੂੰ ਬਿਜਲੀ ਆਊਗੀ, ਉਹ ਚਲਾ ਲਿਓ। ਉਦੋਂ ਉਨੀ ਕੀ ਚਾਰ ਕਿਆਰਿਆਂ ਵਾਸਤੇ ਵਰਤੋਗੇ ਨਾ, ਉਦਾਂ ਫਿਰ ਸਾਬੀ ਕਿਤਾਬੀ ਬਹੁਤ ਆ। ਮੈਂ ਮੈਂ ਇੰਨੇ ਨਾ ਸਮਝ ਲਿਓ, ਪੂਰਾ ਹਿਸਾਬ ਲਾ ਕੇ ਗੱਲ ਕਰੀ ਰਿਹਾ ਮੈਂ, ਬਿਨਾਂ ਅੰਕੜਿਆਂ ਤੋਂ ਬੋਲਦਾ ਨਹੀਂ। ਉਹ ਤਾਂ ਫਿਰ ਚਾਰ ਕਿਆਰਿਆਂ ਵਾਸਤੇ ਵਰਤੋਗੇ, ਵੱਟਾਂ ਤਾਂ ਨਹੀਂ ਤੋੜੋਗੇ ਆਪਦੀਆਂ ਵੀ ਦੁਬਾਰੇ ਫੇਰ ਪਾਣੀ ਛੱਡ ਦੇਣਾ ਦੁਬਾਰੇ ਫੇਰ। ਸੋ ਇਸ ਕਰਕੇ ਪਾਣੀ ਵੀ ਬਚੂਗਾ, ਬਿਜਲੀ ਵੀ ਬਚੂਗੀ, ਬਿਜਲੀ ਵੀ ਆਪਣੀ ਆ, ਪਾਣੀ ਵੀ ਆਪਣਾ ਥੱਲੇ ਵਾਲਾ। ਸੋ ਇਸ ਕਰਕੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਬੀਬੀਐਮਬੀ ਬੀਬੀਐਮਬੀ ਜਿਹੜੀ ਆ ਉਹ ਪੰਜਾਬ ਲਈ ਤਾਂ ਚਿੱਟਾ ਹਾਥੀ ਬਣ ਕੇ ਰਹਿ ਗਈ। ਇੰਨੇ ਪੈਸੇ ਪੰਜਾਬ ਨੇ ਦੇਤੇ, ਐਵੇਂ ਦੇਤੇ। ਜਦੋਂ ਇਹ ਡੈਮ ਬਣਦੇ ਸੀ ਨਾ ਪੌਂਗ, ਰਣਜੀਤ ਸਾਗਰ ਤੇ ਭਾਖੜਾ, ਕਿੰਨੇ ਬਿਆਲੀ ਲੱਖ ਲਿਆ ਸੀ ਇਹਨਾਂ ਨੇ ਜੀ ਆਪਾਂ ਤੋਂ? ਨਹੀਂ ਨਹੀਂ, ਉਹ ਤਾਂ ਵਿਆਜ ਸਮੇਤ ਬਣਿਆ ਨਾ। ਬੱਤੀ ਕਰੋੜ ਰੁਪਇਆ ਪੰਜਾਬ ਵਾਲੇ ਪਾਸੋਂ ਲੈ ਗਏ, ਬਾਕੀ ਕਿਸੇ ਸਟੇਟ ਨਹੀਂ ਪਾਇਆ। ਕਹਿੰਦੇ ਇੰਨੇ ਜਿੰਨੇ ਚਿਰ ਚ ਬਣਦੇ ਪੈਸੇ ਤੁਸੀਂ ਦੇ ਦਿਓ, ਬਾਅਦ ਚ ਆਪਾਂ ਕਰ ਲਾਂਗੇ ਹਿਸਾਬ। ਕਿਸੇ ਨੇ ਬੱਤੀ ਕਰੋੜ ਦਾ ਹਿਸਾਬ ਨਹੀਂ ਕੀਤਾ ਜਨਾਬ ਜੀ। ਅੱਜ ਵਿਆਜ ਲਾ ਕੇ ਇੱਕ ਸੌ ਤਰਤਾਲੀ ਕਰੋੜ ਰੁਪਇਆ ਬਣਦਾ, ਇੱਕ ਸੌ ਤਰਤਾਲੀ ਕਰੋੜ ਰੁਪਇਆ ਲਵਾਂਗੇ ਅਸੀਂ ਤਾਂ, ਵਿਆਜ ਸਮੇਤ ਲਵਾਂਗੇ। ਲਵਾਂਗੇ ਕਿਵੇਂ? ਤੁਸੀਂ ਕਹੋਗੇ ਐ ਕਿਵੇਂ ਦੇ ਦੇਣਗੇ? ਜਿਹੜੇ ਆਪਾਂ ਦਿੰਨੇ ਆ ਪਹੁੰਚੋ ਕੱਟ ਲਾਂਗੇ। ਵਿਆਹ ਲਓ ਜੀ ਇੱਕ ਸੌ ਤਰਤਾਲੀ ਤੇ ਇੱਧਰ ਅਸੀਂ ਕੱਟ ਲਿਆ, ਆ ਲੈ ਲਓ ਇੰਨੇ ਇੰਨੇ ਤੁਸੀਂ ਪਹਿਲਾਂ ਸਾਡੇ ਦੇਣੇ ਸੀ। ਇਹ ਐਂ ਕਰਨਾ ਪਊ ਸਾਹਿਬ ਇਹਨਾਂ ਨਾਲ। ਆ ਸਾਰਾ ਸ਼ਹਿਰ ਜਿਵੇਂ ਕਿਹਾ ਹਰਜੋਤ, ਆ ਸਾਰਾ ਸ਼ਹਿਰ ਦੇਖ ਲਓ ਤੁਸੀਂ, ਖੰਡਰ ਬਣਾ ਕੇ ਰੱਖਤਾ। ਸਤਲੁਜ ਸਦਨ, ਭਾਖੜਾ ਸਦਨ, ਸ਼ਕਤੀ ਸਦਨ, ਰਾਵੀ ਸਦਨ, ਨੰਗਲ ਸਦਨ, ਕਾਹਦੇ ਵਾਸਤੇ ਬਣਿਆ ਨਹੀਂ? ਕੌਣ ਰਹਿੰਦਾ ਕਿੱਥੇ ਅਫਸਰ ਇਹਨਾਂ ਦੇ?
ਆਹ ਪਹਿਲਾਂ ਤਾਂ ਮੈਂ ਮੀਡੀਆ ਨੂੰ ਕਹਿੰਦਾ, ਸਦਨ ਗਿਣ ਕੇ ਜਾਇਓ। ਤੁਸੀਂ ਤਾਂ ਇੱਕ ਅੱਧਾ ਸਦਨ ਹੀ ਜਾਣਦੇ ਹੋਵੋਗੇ ਨਾ ਵੀ ਆ ਲੋਕ ਸਭਾ ਇਹਨੂੰ ਸਦਨ ਕਹਿੰਦੇ ਆ, ਆ ਵਿਧਾਨ ਸਭਾ ਨੂੰ ਸਦਨ। ਆ ਇੱਥੇ ਦੇਖਿਓ ਸਦਨ ਕਿੰਨੇ ਨੇ ਤੇ ਉਹਨਾਂ ਦੀ ਹਾਲਤ ਕੀ ਹੈ ਉਹਨਾਂ ਦੀ। ਹਰੇਕ ਸ਼ਹਿਰ 'ਚ, ਸੰਗਰੂਰ ਹੈ ਬੀਬੀਐਮਬੀ ਦਾ ਰੈਸਟ ਹਾਊਸ, ਹਰੇਕ ਸ਼ਹਿਰ 'ਚ ਰੈਸਟ ਹਾਊਸ ਹੈ ਇਹਨਾਂ ਦੇ। ਕਿੰਨੀ ਪ੍ਰਾਪਰਟੀ ਹੈ ਔਰ ਉੱਤੋਂ ਪੰਜਾਬ ਤੇ ਹੀ ਕੇਸ ਕਰ ਦਿੰਦੇ ਆ। ਪੰਜਾਬ ਦੇ ਵਿਰੁੱਧ ਕੇਸ ਕਰਤਾ ਨਾ ਹਾਈ ਕੋਰਟ 'ਚ। ਹੋਰ ਦੇਖੋ, ਪੰਜਾਬ ਦੇ ਵਿਰੁੱਧ ਕੇਸ ਕਰਤਾ ਵੀ ਪਾਣੀ ਅਸੀਂ ਲੈਣਾ ਹੈ ਜੀ, ਜਿਹੜਾ ਵਕੀਲ ਕੀਤਾ ਉਹ ਸੱਠ ਪਰਸੈਂਟ ਪੈਸੇ ਉਹਦੇ ਪੰਜਾਬ ਦੇ ਹੋਊ। ਕਹਿੰਦੇ ਮੈਂ ਮੈਂ ਅਸੀਂ ਕੋ ਦਈਏ ਆਪਦੇ ਵਿਰੁੱਧ, ਆਪਦੇ ਵਿਰੁੱਧ ਵਕੀਲ ਕਰ ਲਈਏ ਅਸੀਂ ਆਪਦੇ ਵਿਰੁੱਧ। ਮੈਂ ਅਸੀਂ ਦਿੰਦੇ, ਤੁਸੀਂ ਦਿਓ ਜੀ। ਜੇ ਚਲੋ ਹਰਿਆਣਾ ਕੇਸ ਕਰਦਾ, ਚਲੋ ਮੈਂ ਮੰਨ ਲੈਂਦਾ ਵੀ ਹਰਿਆਣਾ ਇੱਕ ਪਾਰਟੀ ਹੈ। ਬੀਬੀਐਮਬੀ ਨੇ ਕੇਸ ਕਰਤਾ, ਦੱਸੋ ਬਈ ਤੁਸੀਂ ਤਾਂ ਸਾਂਝੇ ਹੋ, ਤੁਸੀਂ ਤਾਂ ਤਿੰਨੇ ਸਟੇਟਾਂ ਦੇ ਸਾਂਝੇ ਹੋ, ਹਿਮਾਚਲ ਦੇ, ਹਰਿਆਣੇ ਦੇ, ਰਾਜਸਥਾਨ ਦੇ, ਪੰਜਾਬ ਦੇ, ਚਾਰੇ ਸਟੇਟਾਂ ਦੇ ਸਾਂਝੇ ਹੋ ਤੁਸੀਂ ਤਾਂ। ਤੁਸੀਂ ਤਾਂ ਨਾ ਇੱਕ ਪਾਸੇ ਹੋ ਨਾ। ਤੁਸੀਂ ਹੋਰ ਦੇਖੋ, ਚਲੋ ਮੈਨੂੰ ਇਸ ਗੱਲ ਦਾ ਚਾਅ ਨਹੀਂ, ਪਰ ਤੁਸੀਂ ਬੀਬੀਐਮਬੀ ਦਫ਼ਤਰ ਜਾ ਕੇ ਆਏ ਕੋਈ ਚੰਡੀਗੜ੍ਹ, ਪੱਤਰਕਾਰ ਸਾਹਿਬਾਨ ਨੂੰ ਬੇਨਤੀ ਕਰਦਾ, ਬੀਬੀਐਮਬੀ ਦਫ਼ਤਰ ਜਾ ਕੇ ਆਇਓ ਕਦੇ, ਹੈੱਡ ਆਫਿਸ ਇਹਨਾਂ ਦੇ। ਉੱਥੇ ਹਰਿਆਣੇ ਦੇ ਮੁੱਖ ਮੰਤਰੀ ਦੀ ਫੋਟੋ ਲੱਗੀ ਹੋਈ ਹੈ, ਰਾਜਸਥਾਨ ਦੇ ਮੁੱਖ ਮੰਤਰੀ ਦੀ ਲੱਗੀ, ਪੰਜਾਬ ਦੇ ਮੁੱਖ ਮੰਤਰੀ ਦੀ ਨਹੀਂ ਲਾਈ ਹੋਈ। ਲੈ ਦੱਸ, ਇੱਥੋਂ ਹੀ ਪਤਾ ਲੱਗ ਜਾਂਦਾ ਇਹਨਾਂ ਦਾ ਬੀਜੇਪੀ ਸਪਾਂਸਰਡ ਕੰਮ ਚੱਲ ਰਿਹਾ। ਬਸ ਕੀ ਕਰ ਲਿਆ ਫਿਰ ਵੀਹ ਦਿਨਾਂ ਸਾਡਾ ਜੀ। ਇੱਥੇ ਆ ਗਏ ਸੀਗੇ ਖੋਲਣ ਗੇਟ, ਮੈਂ ਕਿਹਾ ਆਓ ਫਿਰ, ਫਿਰ ਚਲੇ ਗਏ ਵਾਪਸ। ਚੇਅਰਮੈਨ ਆਪ ਫਿਰਦਾ ਸੀ ਗੇਟ ਖੋਲਦਾ, ਚੇਅਰਮੈਨ ਦਾ ਕੰਮ ਹੁੰਦਾ ਗੇਟ ਖੋਲਣੇ। ਚੇਅਰਮੈਨ ਆਪ ਫਿਰਦਾ ਸੀ, ਉਹਨੂੰ ਪਿਆਰ ਨਾਲ ਸਮਝਾਇਆ, ਮਹਾਰਾਜ ਤੁਸੀਂ ਪਾਣੀਆਂ ਦੇ ਮਾਮਲੇ 'ਚ ਨਾ ਸਾਡੇ ਨਾਲ ਪੰਗੇ ਲਓ, ਪਾਣੀਆਂ ਪਾਣੀ ਸਾਡੀ ਜੀਵਨ ਰੇਖਾ ਹੈ, ਪਾਣੀ ਜਿਹੜਾ ਪੰਜਾਬ ਦੇ ਜ਼ਿੰਦਗੀ ਹੈ ਸਾਡੀ, ਸਾਡਾ ਨਾਂ ਹੀ ਰਹਿ ਗਿਆ ਸੂਬਾ ਦਾ ਪੰਜਾਬ, ਸਾਡੇ ਕੋਲ ਕਿਹੜਾ ਆਬ ਰਹਿ ਗਿਆ ਹੁਣ। ਬੀਬੀਐਮਬੀ ਦੇ ਵਿੱਚ ਤੁਸੀਂ ਹੈਰਾਨ ਹੋ ਜਾਓਗੇ, ਤਿੰਨ ਹਜ਼ਾਰ ਪੋਸਟਾਂ ਖਾਲੀ ਨੇ ਪੰਜਾਬ ਦੀਆਂ, ਤਿੰਨ ਹਜ਼ਾਰ ਪੋਸਟਾਂ ਖਾਲੀ ਪਈਆਂ ਬੀਬੀਐਮਬੀ ਚ ਪੰਜਾਬ ਦੀਆਂ, ਪੰਜਾਬ ਦੇ ਕੋਟੇ ਦੀਆਂ। ਆ ਕੱਲ ਪਰਸੋਂ ਸੁਖਬੀਰ ਬਾਦਲ ਕਹੀ ਜਾਂਦਾ ਸੀ ਬੀਬੀਐਮਬੀ ਚ ਭਰਤੀ ਕਰੋ, ਤੁਸੀਂ ਨਹੀਂ ਕੀਤੀ ਫਿਰ ਕਿੰਨੇ ਸਾਲ ਰਹੇ ਹੋ ਤੁਸੀਂ? ਪਾਣੀਆਂ ਦਾ ਰਾਖਾ, ਪਤਾ ਨਹੀਂ ਕਿਹੜੇ ਕਿਹੜੇ ਨਹਿਰਾਂ ਦਾ ਬਾਲਾ ਸਾਰਾ ਆਪਦੇ ਖੇਤਾਂ ਨੂੰ ਕੱਢੀ ਫਿਰਦੇ ਹੋ। ਤੁਸੀਂ ਕਰ ਲੈਂਦੇ ਭਰਤੀ, ਭਰਤੀ ਕਰਕੇ ਪਤਾ ਨਹੀਂ ਕਿੱਧਰ ਭਰਤੀ ਕੀਤੀ ਨਹੀਂ। ਹੁਣ ਕਰਾਂਗੇ, ਕਰਾਂਗੇ ਅਸੀਂ ਪੂਰੇ ਕਰਾਂਗੇ ਇਹਨਾਂ ਨੂੰ। ਨਾਲ ਤਾਂ ਤਿੰਨ ਹਜ਼ਾਰ ਵੱਖ-ਵੱਖ ਅਹੁਦਿਆਂ ਤੇ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ, ਨਾਲੇ ਸਾਡਾ ਇੱਥੇ ਸਟਰੈਂਥ, ਸਾਡਾ ਕੋਟਾ ਬਣਦਾ ਜੀ, ਉਹ ਸਾਡਾ ਕੋਟਾ ਬਣਦਾ। ਉਹ ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ ਵੀ ਕੀ ਹੁੰਦਾ ਏ, ਊਂ ਹੀ ਵੜਤਾ ਨੱਕਾ ਵੜਤਾ, ਲੈ ਜਾਓ ਜੀ ਲੈ ਜਾਓ ਜੀ, ਇਧਰੋਂ ਨਹਿਰ ਚੱਕ ਲਿਓ ਜੀ, ਡੂਢ ਕੁ ਫੁੱਟ ਨਹਿਰ ਚੱਕ ਲਿਓ, ਇਧਰ ਸਾਡੇ ਕੰਨੀ ਕੱਢ ਦਿਓ ਜੀ, ਇਧਰ ਪਾਣੀ ਸਾਡੇ ਵਾਲਾ। ਆਪਦੇ ਕਿੰਨੂਆਂ ਦੇ ਬਾਗਾਂ ਨੂੰ ਲਵਾਈ ਗਏ ਨੇ, ਸਾਡੇ ਬਾਗ ਉਜਾੜੀ ਗਏ ਨੇ। ਜੇ ਬਾਗ ਦਾ ਮਾਲੀ ਹੀ ਬੇਈਮਾਨ ਹੋ ਜੇ ਫਿਰ ਬਾਗ ਕਿਵੇਂ ਚੱਲੂਗਾ ਜੀ? ਬਾਗ ਤਾਂ ਫਿਰ ਉਜੜੂਗਾ ਉਹ। ਸੋ ਅੱਜ ਅਸੀਂ ਇਸ ਗੱਲ ਦਾ ਜ਼ਿਕਰ ਵੀ ਕਰਨਾ ਕਿ ਵੀਹ ਦਿਨ ਅਸੀਂ ਕਿਵੇਂ ਕੱਟੇ ਆ ਇਹ। ਜਿਸ ਤਰ੍ਹਾਂ ਹਰਜੋਤ ਬੈਂਸ ਜੀ ਨੇ ਦੱਸਿਆ, ਕਦੇ ਚਾ ਛੇ ਵਜੇ ਆ ਗਏ, ਕਦੇ ਸੱਤ ਵਜੇ ਆ ਗਏ। ਸਵੇਰੇ ਸਵੇਰੀ ਮੈਨੂੰ ਫੋਨ ਆ ਜਾਂਦਾ ਸੀ, ਮੈਂ ਆ ਜਾਂਦਾ ਸੀ ਇੱਥੇ, ਫਿਰ ਚਲੇ ਜਾਂਦੇ ਸੀ। ਮਤਲਬ ਸੱਚੀ ਮੁੱਚੀ ਜਿਵੇਂ ਆਪਾਂ ਕਹਿੰਦੇ ਨੱਕੇ ਤੇ ਖੜ ਕੇ ਰਾਖੀ ਕਰਨ ਵਾਲੀ ਗੱਲ ਹੈ, ਕਿਉਂਕਿ ਵਿਧਾਨ ਸਭਾ ਚਲੋ ਆਲ ਪਾਰਟੀ ਮੀਟਿੰਗ ਵੀ ਕਰ ਲਈ, ਸਾਰਿਆਂ ਨੇ ਸਾਥ ਦਿੱਤਾ, ਵਿਧਾਨ ਸਭਾ 'ਚ ਵੀ ਹਰੇਕ ਨੇ ਸਾਥ ਦਿੱਤਾ, ਠੀਕ ਹੈ ਨਾ। ਹੁਣ ਇਹ ਪਾਣੀ ਜਿਹੜਾ ਜਿਹੜਾ ਇਹਨਾਂ ਦਾ ਕੋਟਾ ਬਣਦਾ, ਉਹ ਹੁਣ ਦੇਣ ਦੇਣ ਲੱਗ ਜਾਂਗੇ, ਅੱਜ ਇੱਕ ਵਜੇ ਤੋਂ ਸ਼ੁਰੂ ਕਰਤਾ, ਠੀਕ ਹੈ ਨਾ। ਅਸੀਂ ਉਹਦੇ 'ਚ ਕੋਈ ਹੱਕ ਨਹੀਂ ਮਾਰਦੇ, ਅਸੀਂ ਤਾਂ ਭਾਈ ਕਨ੍ਹਈਆ ਜੀ ਦੇ ਵਾਰਸਾਂ। ਅੱਜ ਤਾਂ ਦੁਸ਼ਮਣ ਨੂੰ ਵੀ ਪਾਣੀ ਪਿਆਉਣਾ। ਹਰਿਆਣਾ ਨਾਲ ਸਾਡੀ ਕੋਈ ਦੁਸ਼ਮਣੀ ਥੋੜੀ ਹੈ, ਹਰਿਆਣਾ ਸਾਡਾ ਛੋਟਾ ਭਾਈ ਹੈ, ਲੋਕਾਂ ਨਾਲ ਕੋਈ ਸਾਡੀ ਸਾਡਾ ਕੋਈ ਰਾਜਨੀਤਿਕ ਤੌਰ ਤੇ ਇਹ ਪੰਗਾ ਲਿਆ ਇਹਨਾਂ ਨੇ, ਸਿਰਫ ਪੋਲੀਟੀਕਲੀ ਪੰਗਾ ਲਿਆ। ਉਹ ਖੱਟਰ ਸਾਹਿਬ ਬਣਾ ਕੇ ਬਹਿ ਗਏ, ਇੱਜ਼ਤ ਦਾ ਸਵਾਲ ਵੀ ਮੈਂ ਪਾਣੀ ਲੈ ਕੇ ਦਿਖਾਉਂ, ਲੈ ਲਿਆ ਫਿਰ ਦੱਸੋ, ਆਹ ਫਰਕ ਹੈ ਫਿਰ। ਨਹੀਂ ਤਾਂ ਪਤਾ ਹੀ ਲੱਗਣ ਦੇਣਾ ਤੁਹਾਨੂੰ, ਪਹਿਲਾਂ ਕਿਹੜਾ ਪਤਾ ਲੱਗਣ ਦਿੱਤਾ ਦੂਜਿਆਂ ਨੇ, ਚੱਲ ਬਈ ਚੱਕ ਦੇ। ਕਿਸੇ ਨੇ ਇੱਕ ਨੇ ਨਹਿਰ ਦੀ ਐਸ ਵਾਈ ਐਲ ਦੀ ਉਹ ਕੀ ਹੁੰਦਾ ਸਰਵੇ ਕਰਨ ਦੀ ਇਜਾਜ਼ਤ ਦਿੱਤੀ, ਬਦਲੇ 'ਚ ਗੁੜਗਾਉਂ ਜ਼ਮੀਨ ਲੈ ਲਈ, ਉੱਥੇ ਹੋਟਲ ਨੇ ਹੁਣ। ਦੂਜੇ ਨੇ ਚਾਂਦੀ ਦੀ ਕਹੀ ਫੜਾਤੀ ਕਪੂਰੀ ਪਿੰਡ 'ਚ ਪਟਿਆਲੇ, ਕਹਿੰਦੇ ਲਾ ਦੇ ਟੱਕ। ਬਾਅਦ 'ਚ ਉਹੀ ਪਾਣੀਆਂ ਦੇ ਰਾਖੇ ਬਣ ਗਏ। ਉਹਨਾਂ ਨੂੰ ਐਂ ਲੋਕ ਪਤਾ ਨਹੀਂ ਭੁੱਲ ਜਾਂਦੇ ਨੇ, ਲੋਕ ਬਹੁਤ ਯਾਦ ਰੱਖਦੇ ਨੇ, ਲੋਕਾਂ ਦੀ ਯਾਦਦਾਸ਼ਤ ਤੇ ਸ਼ੱਕ ਨਾ ਕਰੋ, ਲੋਕਾਂ ਨੂੰ ਸਭ ਪਤਾ ਹੈ ਕਿ ਕੌਣ ਕਿੰਨੇ ਕੁ ਪਾਣੀ 'ਚ ਹੈ ਤੇ ਕੌਣ ਕਿਹਨੇ ਕਿੰਨਾ ਕੁ ਪਾਣੀ ਵੇਚਿਆ, ਕਿਹਨੇ ਕਿੰਨੇ ਕੁ ਪਾਣੀ ਨੂੰ ਵਰਤਿਆ। ਪਿੰਡਾਂ ਦੇ ਲੋਕਾਂ ਦਾ ਸੰਘਰਸ਼ ਹੈ ਜਿਹੜਾ ਅੱਜ ਜਿੱਤਿਆ ਤੁਸੀਂ, ਤੇ ਉਹ ਕੱਲ ਨੂੰ ਤਰੀਕ ਹੈ, ਕੱਲ ਨੂੰ ਕੋਈ ਤਰੀਕ ਰਹਿ ਗਈ ਹੁਣ। ਕੋਰਟ 'ਚ ਅਸੀਂ ਜਾਵਾਂਗੇ, ਕੋਰਟ 'ਚ ਪੱਖ ਰੱਖਾਂਗੇ, ਉਹਨਾਂ ਕੋਲ ਹੈ ਹੀ ਨਹੀਂ ਕੁਝ। ਉਹ ਕਹਿੰਦੇ ਪੰਜਾਬ ਨੇ ਆਪਣੇ ਹਿੱਸੇ ਦਾ ਵਾਧੂ ਵਰਤ ਲਿਆ। ਕਿੱਥੇ ਵਰਤ ਲਿਆ ਵਾਧੂ? ਬੀਬੀਐਮਬੀ ਦੇ ਅੰਕੜੇ ਪਏ ਨੇ ਸਾਡੇ ਕੋਲੇ। ਬੀਬੀਐਮਬੀ ਦੇ ਪੁਨਰਗਠਨ ਬਾਰੇ ਵੀ ਮੰਗ ਕਰਾਂਗੇ। ਔਰ ਮੈਨੂੰ ਇਹ ਵੀ ਪਤਾ ਲੱਗਿਆ ਕਿ ਬੀਬੀਐਮਬੀ ਵਾਲੇ ਆਪਦੇ ਰਿਟਾਇਰ ਅਫਸਰਾਂ ਨੂੰ ਦੁਬਾਰੇ ਲਾ ਰਹੇ ਨੇ ਇੱਥੇ, ਕਰਪਟ ਅਫਸਰਾਂ ਨੂੰ ਦੁਬਾਰੇ ਲਾ ਰਹੇ ਨੇ ਕਿ ਤੁਸੀਂ ਹੁਣ ਇੱਥੋਂ ਆਪਾਂ ਥੋੜਾ ਜਿਹਾ ਕਰਾਂਗੇ, ਆ ਜਿਹੜੀ ਹਾਰ ਹੋ ਗਈ ਆਪਣੀ, ਇਹਨੂੰ ਆਪਾਂ ਕਿਵੇਂ ਡੈਮੇਜ ਕੰਟਰੋਲ ਕਰਾਂਗੇ, ਇਸ ਗੱਲ ਦਾ ਵਿਰੋਧ ਕਰਾਂਗੇ ਸਖਤ ਅਸੀਂ। ਪੰਜਾਬ ਦੇ ਕੇਡਰ ਦੇ ਜਿੰਨੇ ਮੰਤਰੀ, ਜਿੰਨੇ ਸਾਡੇ ਅਫਸਰ ਬਣਦੇ ਨੇ, ਉਹ ਅਸੀਂ ਪੂਰੇ ਕਰਕੇ ਦੇਵਾਂਗੇ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਸਾਰਾ ਇੱਥੇ ਹਰਿਆਣੇ ਦੇ ਜਾਂ ਰਾਜਸਥਾਨ ਦੇ ਭਰ ਦੋ ਵੀ ਇਹੀ ਕਰਨਗੇ। ਦੋ ਇੱਕ ਹਿਮਾਚਲ ਦਾ ਇੱਕ ਹਿਮਾਚਲ ਦਾ ਲਾ ਲਿਆ, ਹਿਮਾਚਲ ਦਾ ਪਹਿਲਾਂ ਰਾਤੋਂ ਰਾਤ ਬਦਲਿਆ, ਹਿਮਾਚਲ ਨੂੰ ਕਹਿੰਦੇ ਤੂੰ ਖੋਲ ਦੇ, ਉਹ ਆ ਗਿਆ ਇੱਥੇ। ਇੱਥੇ ਆ ਕੇ ਲੋਕ ਕਹਿੰਦੇ ਵੀ ਤੂੰ ਚਲਾ ਜਾ, ਕੋਈ ਫਾਇਦਾ ਨਹੀਂ, ਤੈਥੋਂ ਖੋਲਣਾ ਨਹੀਂ ਨੱਕਾ, ਇਹ ਨੱਕਾ ਖਾਸਾ ਮਹਿੰਗਾ ਇਹ, ਉਹ ਕਹਿੰਦਾ ਚੰਗਾ ਜੀ, ਮੈਂ ਜਾਣਾ ਜੀ, ਮੈਂ ਗਾਹਾਂ ਗਾਹਾਂ ਨਾ ਦੱਸਿਓ। ਕਹਿੰਦਾ, ਉਹ ਕਹਿੰਦਾ ਠੀਕ ਹੈ, ਨਹੀਂ ਦੱਸਦੇ, ਮੈਂ ਕਿਹੜਾ ਦੱਸਿਆ ਤੁਹਾਨੂੰ, ਤੁਸੀਂ ਗਾਹਾਂ ਨਾ, ਤੁਸੀਂ ਵੀ ਗਾਹਾਂ ਨਾ ਗੱਲ ਕਰਿਓ ਬਸ। ਉਹ ਮੁੜ ਗਿਆ ਇੱਥੋਂ ਹੀ, ਕਹਿੰਦਾ ਚੰਗਾ ਜੀ, ਮੈਂ ਜਾਣਾ। ਕਿਉਂਕਿ ਪਬਲਿਕ ਜਦੋਂ ਲੋਕ ਲੋਕ ਕਿਹੜਾ ਕੋਈ ਆਪਦੇ ਵਾਸਤੇ ਲੈਣਾ, ਕੋਈ ਇਹ ਨਿੱਜੀ ਲੜਾਈ ਥੋੜੀ ਹੈ, ਸਾਡੀ ਤਾਂ ਚੁੱਲ੍ਹਿਆਂ ਦੀ ਲੜਾਈ ਹੈ ਇਹ, ਸਾਡੇ ਚੁੱਲ੍ਹਿਆਂ ਦੀ ਲੜਾਈ ਹੈ ਇਹ। ਸਾਡੇ ਕੋਲ ਪਾਣੀ ਨਾ ਹੋਇਆ ਫਿਰ ਪੰਜਾਬ 'ਚ ਪਾਣੀ ਮਾਈਨਸ ਕਰ ਦੋ, ਕੀ ਰਹਿ ਗਿਆ ਫਿਰ? ਲੈਂਡਲੌਕ ਸਟੇਟ ਹੈ, ਇਧਰ ਬਾਰਡਰ ਸਟੇਟ ਹੈ। ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ ਪੁਲਿਸ ਇੱਥੇ ਲਾਈਏ ਜਾਂ ਬਾਰਡਰ ਤੇ ਲਾਈਏ। ਲੜਾਈ ਵੀ ਸਾਰੀ ਆਪਣੇ ਵਾਲੇ ਪਾਸੇ ਸੀ, ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਲੜਾਈ ਵੀ ਆਪਣੇ ਵਾਲੇ ਪਾਸੇ, ਮਰਨ ਵਾਲੇ ਪਾਸੇ ਵੀ ਅਸੀਂ ਰੱਖੇ ਆ। ਗੋਲੇ ਡਰੋਨ ਉਹ ਵੀ ਸਾਡੇ ਤੇ ਆਉਂਦੇ ਨੇ, ਇਧਰਲੇ ਪਾਸੇ ਹਰਿਆਣੇ ਵਾਲੇ ਉਹ ਉਹ ਵੀ ਸਾਡੇ ਤੇ ਆਉਂਦੇ ਨੇ, ਇੱਧਰ ਚੀਨ ਹੈ, ਕਿੱਧਰ ਨੂੰ ਜਾਈਏ ਕਿੱਧਰ ਨੂੰ ਯਾਰ। ਸੋ ਨੀਤੀ ਆਯੋਗ ਦੀ ਚੌਵੀ ਤਰੀਕ ਨੂੰ ਬੈਠਕ ਹੈ, ਪ੍ਰਧਾਨ ਮੰਤਰੀ ਸਾਹਿਬ ਨਾਲ ਸਾਰੇ ਦੇਸ਼ ਦੇ ਮੁੱਖ ਮੰਤਰੀ ਉੱਥੇ ਜਾਣਗੇ, ਮੈਂ ਵੀ ਜਾਊਂਗਾ ਔਰ ਪੂਰਾ ਪੱਖ ਇਹ ਰੱਖੂੰਗਾ ਕਿ ਜੀ ਇਹਦਾ ਪੁਨਰਗਠਨ ਕਰੋ। ਉਦੋਂ ਜਦੋਂ ਪਾਣੀ ਵੰਡਿਆ ਸੀ ਵੀ ਇਹਨੂੰ ਇੰਨਾ ਹਿੱਸਾ, ਉਦੋਂ ਹੈਗਾ ਸੀ ਪਾਣੀ ਜ਼ਿਆਦਾ ਸੀ, ਹੁਣ ਦੇ ਹਿਸਾਬ ਨਾਲ ਪਾਣੀ ਮਿਣੋ ਨਾ, ਪਾਣੀ ਦੀ ਗਿਣਤੀ ਮਿਣਤੀ ਕਰਕੇ ਹੁਣ ਦੇ ਹਿਸਾਬ ਨਾਲ ਵੰਡੋ ਕਿਹਨੂੰ ਕਿੰਨੇ ਪਰਸੈਂਟ ਬਣਦਾ। ਉਹ ਤਾਂ ਆਪਣੇ ਘਰੇ ਵੀ ਨਲਕੇ ਹੁੰਦੇ ਸੀ, ਉਹ ਤਾਂ ਆਪਣਾ ਬੋਰ ਕਈ ਵਾਰੀ ਇੰਜਣ ਤੋਂ, ਪੱਖਾ ਇੰਜਣ ਤੋਂ ਉੱਚਾ ਹੁੰਦਾ ਸੀ, ਟੋਆ ਵੀ ਨਹੀਂ ਪੱਟਣਾ ਪੈਂਦਾ ਸੀ, ਇੰਨਾ ਪਾਣੀ ਉੱਪਰ ਸੀ। ਹੁਣ ਤੁਸੀਂ ਮੱਛੀ ਮੋਟਰਾਂ ਵੀ ਜਵਾਬ ਦੇ ਗਈਆਂ, ਸੱਤ ਸੌ ਫੁੱਟ ਤੇ ਛੇ ਸੌ ਫੁੱਟ ਤੇ ਪਾਣੀ ਚਲਿਆ ਗਿਆ। ਹੁਣ ਤੁਸੀਂ ਉਸ ਹਿਸਾਬ ਨਾਲ ਹੀ ਪਾਣੀ ਵੰਡੀ ਜਾਓਗੇ ਯਾਰ, ਦੁਬਾਰਾ ਕਰੋ ਹਿਸਾਬ ਕਿਤਾਬ। ਇੰਟਰਨੈਸ਼ਨਲ ਰੂਲ ਵੀ ਹੈ, ਹਰ ਪੱਚੀ ਸਾਲ ਬਾਅਦ ਕੋਈ ਵੀ ਐਗਰੀਮੈਂਟ ਜਿਹੜਾ ਉਹਦਾ ਰਿਵਿਊ ਹੋਣਾ ਚਾਹੀਦਾ। ਇੱਥੇ ਹੋਇਆ ਹੀ ਨਹੀਂ, ਨਾ ਐਸ ਵਾਈ ਐਲ ਦਾ ਹੋਇਆ, ਇੱਕ ਵਾਰੀ ਬਣਾਤੀ ਬਣਾਤਾ ਬਹੁਤ ਜੀ, ਉਸ ਤੋਂ ਬਾਅਦ ਕਹਿੰਦੇ ਸਾਡਾ। ਅਸੀਂ ਉਹਨਾਂ ਨੂੰ ਕਿਹਾ, ਮੈਂ ਬਥੇਰਾ ਕਿਹਾ, ਖੱਟਰ ਸਾਹਿਬ ਮੁੱਖ ਮੰਤਰੀ ਸੀ ਉਦੋਂ, ਉਦੋਂ ਵੀ ਮੈਂ ਕਹਿੰਦਾ ਰਿਹਾ ਵੀ ਮੈਂ ਪਾਣੀ ਹੈ ਹੀ ਨਹੀਂ, ਅਸੀਂ ਦੇ ਕਿੱਥੋਂ ਦਈਏ? ਕਹਿੰਦੇ ਚੱਲ ਕੋਈ ਨਹੀਂ ਪਾਣੀ ਬਾਅਦ ਦੇਖ ਲਾਂਗੇ, ਨਹਿਰ ਤਾਂ ਬਣਾ ਦਿਓ। ਮੈਂ ਕਿਹਾ ਨਹਿਰ 'ਚ ਜੂਸ ਛੱਡੋਗੇ ਜਦੋਂ ਪਾਣੀ ਹੈ ਨਹੀਂ, ਨਹਿਰ ਕਾਹਦੇ ਵਾਸਤੇ? ਕਹਿੰਦੇ ਨਹਿਰ ਬਣਾ ਦਿਓ, ਬਾਕੀ ਪਾਣੀ ਬਾਅਦ। ਨਹਿਰ ਪਾਣੀ ਵਾਸਤੇ ਬਣਾਈ ਜਾਂਦੀ ਹੈ, ਨਹਿਰ 'ਚ ਕੀ ਛੱਡੋਗੇ? ਮੈਂ ਕਿਹਾ ਮੈਂ ਪਾਣੀ ਇਹ ਨਹੀਂ ਬਣਨੀ। ਕਹਿੰਦੇ ਹੱਲ ਦੱਸੋ। ਮੈਂ ਕਿਹਾ ਹੱਲ ਇਹਦਾ ਇਹਦੇ ਨਾਂ 'ਚ ਹੀ ਹੈ, ਐਸ ਵਾਈ ਐਲ ਨੂੰ ਵਾਈ ਐਸ ਐਲ ਕਰ ਲਓ। ਕਹਿੰਦੇ ਕੀ ਮਤਲਬ? ਮੈਂ ਕਿਹਾ ਤੁਸੀਂ ਸਤਲੁਜ ਤੋਂ ਜਮਨਾ ਲਿੰਕ ਕਰ ਰਹੇ ਹੋ ਵੀ ਸਤਲੁਜ ਤੋਂ ਪਾਣੀ ਲੈ ਕੇ ਵਾਇਆ ਹਰਿਆਣਾ ਯਮਨਾ 'ਚ। ਮੈਂ ਕਿਹਾ ਯਮਨਾ ਤਾਂ ਪਹਿਲਾਂ ਹੀ ਡੋਬ ਦਿੰਦੀ ਹੈ, ਬੰਗਾਲ ਨੂੰ ਡੋਬ ਦਿੰਦੀ ਹੈ, ਬਿਹਾਰ ਨੂੰ ਡੋਬ ਦਿੰਦੀ ਹੈ, ਬੰਗਲਾਦੇਸ਼ ਤੱਕ ਜਿਹੜੀ ਹੈ ਯਮਨਾ ਡੋਬਦੀ ਤੁਰੀ ਜਾਂਦੀ ਹੈ। ਮੈਂ ਕਿਹਾ ਯਮਨਾ ਸਤਲੁਜ ਕਰੋ, ਵਾਈ ਐਸ ਐਲ, ਯਮਨਾ ਚੋਂ ਪਾਣੀ ਲੈ ਲਓ, ਹਰਿਆਣੇ ਨੂੰ ਪਾਣੀ ਦੇ ਦਿਓ, ਜਿੰਨਾ ਬਚ ਗਿਆ ਸਤਲੁਜ ਚ ਪਾ ਦਿਓ। ਉਦੋਂ ਮੁੜ ਕੇ ਨਹੀਂ ਬੋਲੇ ਫਿਰ, ਇਹ ਕਹਿੰਦੇ ਬੜਾ ਪੰਗਾ ਯਾਰ, ਤਾਂ ਇਹ ਸੋਚਿਆ ਨਹੀਂ ਸੀ ਕਦੇ। ਮੈਂ ਸੋਚਿਆ ਕਰੋ ਕਦੇ ਕਦੇ, ਸੋਚ ਵੀ ਲਿਆ ਕਰੋ ਕਦੇ ਕਦੇ।